ਮਹਿੰਦਰ ਸਿੰਘ ਗੋਸਲਾਂ।
ਅੱਛਾ, ਠੀਕ ਹੈ। ਜਿਹੜੀ ਕਾਇਨਾਤ ਸਾਹਿਬ ਨੇ ਜਿਹੜੀ ਕਿਤਾਬ ਕਹੀ ਨਾ ਧਰਤੀ ਪੰਜਾਬ ਦੀ, ਉਹ ਪ੍ਰਿੰਟਰ ਕੋਲ ਚਲੇ ਗਈ ਹੈ, ਮੈਂ ਕਿਹਾ ਦਸ ਕੁ ਦਿਨ ਤੱਕ ਆ ਜਾਏਗੀ। ਉਹ ਕਿਤਾਬ ਵਿੱਚ ਨਾ ਨੱਬੇ ਪਰਸੈਂਟ ਹਿੱਸਾ ਕਾਇਨਾਤ ਸਾਹਿਬ ਦਾ, ਪਹਿਲਾਂ ਦਸ ਪਰਸੈਂਟ ਇਹਨਾਂ ਨੇ ਕਰੈਕਸ਼ਨ ਕਰੀ, ਪਬਲਿਸ਼ਿੰਗ ਨਾਲ ਗੱਲ ਕਰੀ। ਅਖੀਰ ਤੱਕ ਜਦੋਂ ਵੀ ਇਹਨਾਂ ਨੂੰ ਫੋਨ ਕਰਨਾ, ਫੇਰ ਕਰੈਕਸ਼ਨ ਆਉਣੀ, ਫੇਰ ਕਰੈਕਸ਼ਨ ਆਉਣੀ, ਫਿਰ ਟਾਈਟਲ ਦਿੱਤਾ, ਫਿਰ ਟਾਈਟਲ 'ਚ ਇਹਨਾਂ ਨੇ ਸਲਾਹ ਦਿੱਤੀ। ਮਤਲਬ ਨੱਬੇ ਪਰਸੈਂਟ ਜਿਹੜਾ ਯੋਗਦਾਨ ਹੈ ਇਹਨਾਂ ਦਾ, ਮੇਰਾ ਦਸ ਪਰਸੈਂਟ ਹੈ। ਪਹਿਲਾਂ ਦੋ
ਮੈਂ ਕੀ ਕਰੂੰਗਾ? ਵਿੱਚ ਫਸਾ, ਵਿੱਚ ਫਸਾ।
ਪਹਿਲਾਂ ਮੈਂ ਦੋ ਕਰਵਾਈਆਂ ਸੀਗੀਆਂ, ਬਹੁਤ ਪੁਰਾਣੀਆਂ ਲਿਖੀਆਂ ਹੋਈਆਂ ਸੀ ਕਾਲਜ ਦੇ ਟਾਈਮ ਦੀਆਂ, ਉਹ ਕਰਾਂਗਾ। ਉਸ ਤੋਂ ਬਾਅਦ ਮੇਰੀ ਕਵਿਤਾ, ਉਹ ਕਵਿਤਾ ਮੈਂ ਪਹਿਲਾਂ ਵੀ ਸੁਣਾ ਚੁੱਕਿਆ, ਪਰ ਮੈਨੂੰ ਬਹੁਤ ਵਧੀਆ ਕਵਿਤਾ ਲੱਗਦੀ ਉਹ। ਉਹ ਕਿਸੇ ਖਾਸ ਮੌਕੇ 'ਤੇ ਲਿਖੀ ਗਈ ਸੀ, ਕਿਸੇ ਕੁੜੀ ਨਾਲ ਅਤਿਆਚਾਰ ਹੋਇਆ ਸੀ ਚਾਰ ਸਾਲ ਪੰਜ ਸਾਲ ਪਹਿਲੇ, ਉਹ 'ਤੇ ਕਵਿਤਾ ਮੈਂ ਲਿਖੀ ਸੀ। ਜ਼ਿੰਦਗੀ ਗੁਜ਼ਰੀ ਹੈ ਤੇ ਗੁਜ਼ਰੇਗੀ ਤੇਰੀ ਯਾਦ ਵਿੱਚ, ਜ਼ਿੰਦਗੀ ਗੁਜ਼ਰੀ ਹੈ ਤੇ ਗੁਜ਼ਰੇਗੀ ਤੇਰੀ ਯਾਦ ਵਿੱਚ, ਰਹਿ ਗਈ ਹੈ ਜੋ ਬਾਕੀ ਉਹ ਵੀ ਗੁਜ਼ਰੇਗੀ ਤੇਰੀ ਯਾਦ ਵਿੱਚ, ਰਹਿ ਗਈ ਹੈ ਜੋ ਬਾਕੀ ਉਹ ਵੀ ਗੁਜ਼ਰੇਗੀ ਤੇਰੀ ਯਾਦ ਵਿੱਚ। ਜ਼ਿੰਦਗੀ ਦੇ ਗੀਤ ਲਿਖੇ ਮੈਂ ਜ਼ਿੰਦਗੀ ਦੀ ਤਰਜ਼ ਤੇ, ਰੋ ਰੋ ਕੇ ਵੀ ਹੱਸੇਗੀ ਉਹ ਤੇਰੀ ਯਾਦ ਵਿੱਚ, ਰੋ ਰੋ ਕੇ ਵੀ ਹੱਸੇਗੀ ਉਹ ਤੇਰੀ ਯਾਦ ਵਿੱਚ। ਜਿਸ ਨੂੰ ਸਮਝਿਆ ਸੀ ਯਾਰ, ਅੱਜ ਉਹ ਗੈਰ ਬਣ ਗਿਆ, ਜਿਸ ਨੂੰ ਸਮਝਿਆ ਸੀ ਯਾਰ, ਅੱਜ ਉਹ ਗੈਰ ਬਣ ਗਿਆ। ਜੋ ਹੁੰਦਾ ਸੀ ਅੰਮ੍ਰਿਤ ਕਦੇ, ਅੱਜ ਉਹ ਜ਼ਹਿਰ ਬਣ ਗਿਆ। ਸੀਨੇ 'ਚ ਖਾ ਕੇ ਤੀਰ ਇਹਨਾਂ ਜੁਦਾਈਆਂ ਦੇ, ਜ਼ਿੰਦਗੀ ਦਾ ਇੱਕ ਪਲ ਵੀ ਮੇਰੇ ਲਈ ਅੱਜ ਕਹਿਰ ਬਣ ਗਿਆ, ਜ਼ਿੰਦਗੀ ਦਾ ਇੱਕ ਪਲ ਵੀ ਮੇਰੇ ਲਈ ਅੱਜ ਕਹਿਰ ਬਣ ਗਿਆ। ਤੇ ਜੱਜਮੈਂਟ ਤੁਸੀਂ ਆਪ ਕਰਨਾ ਵੀ ਇਹ ਕਵਿਤਾ ਨਾ ਕਿਸ ਪੁਆਇੰਟ ਤੇ ਲਿਖੀ ਗਈ ਸੀ। ਹੱਥਾਂ ਵਿੱਚ ਅੱਗ ਦੀਆਂ ਬੋਤਲਾਂ, ਰੂਪ ਦੇ ਲੁਟੇਰੇ ਗਏ ਨੇ ਆ, ਰੂਪ ਦੇ ਲੁਟੇਰੇ ਗਏ ਨੇ ਆ। ਖੀਸੇ ਵਿੱਚ ਤਿਲਾਂ ਦੀਆਂ ਡੱਬੀਆਂ, ਖੀਸੇ ਵਿੱਚ ਤਿਲਾਂ ਦੀਆਂ ਡੱਬੀਆਂ, ਲਾਂਬੂ ਦੇਣਗੇ ਲਾ, ਲਾਂਬੂ ਦੇਣਗੇ ਲਾ। ਉੱਠ ਨੀ ਮਾਏ ਸੁੱਤੀਏ, ਉੱਠ ਨੀ ਮਾਏ ਸੁੱਤੀਏ, ਮੇਰਾ ਕਰ ਦੇ ਨਿਕਾਹ, ਮੇਰਾ ਕਰ ਦੇ ਨਿਕਾਹ। ਜਿੱਧਰੋਂ ਵੀ ਮੈਂ ਲੰਘਦੀ, ਜਿੱਧਰੋਂ ਵੀ ਮੈਂ ਲੰਘਦੀ, ਪਿੱਛੇ ਜਾਂਦੇ ਨੇ ਆ, ਪਿੱਛੇ ਜਾਂਦੇ ਨੇ ਆ। ਘੂਰੀ ਜਦੋਂ ਮੈਂ ਵੱਟਦੀ, ਘੂਰੀ ਜਦੋਂ ਮੈਂ ਵੱਟਦੀ, ਜਾਂਦੇ ਓ ਘਬਰਾ, ਜਾਂਦੇ ਓ ਘਬਰਾ। ਨਵੇਂ ਬਹਾਨੇ ਲੱਭ ਕੇ, ਨਵੇਂ ਬਹਾਨੇ ਲੱਭ ਕੇ, ਘੇਰਾ ਲੈਂਦੇ ਨੇ ਮੁੜ ਪਾ, ਘੇਰਾ ਲੈਂਦੇ ਨੇ ਮੁੜ ਪਾ। ਉੱਠ ਨੀ ਮਾਏ ਸੁੱਤੀਏ, ਮੇਰਾ ਕਰ ਦੇ ਨਿਕਾਹ। ਵੱਡੇ ਘਰਾਂ ਦੇ ਕਾਕੇ, ਵੱਡੇ ਘਰਾਂ ਦੇ ਕਾਕੇ, ਫੋੜ ਦੇਣਗੇ ਪਟਾਕੇ, ਫੋੜ ਦੇਣਗੇ ਪਟਾਕੇ। ਬਿਨਾਂ ਲਾਇਸੈਂਸ ਤੋਂ ਗੋਲੀਆਂ, ਬਿਨਾਂ ਲਾਇਸੈਂਸ ਤੋਂ ਗੋਲੀਆਂ, ਕਰ ਦੇਣਗੇ ਕੜਾਕੇ, ਕਰ ਦੇਣਗੇ ਕੜਾਕੇ। ਪੁਲਿਸ ਵੀ ਉਹਨਾਂ ਤੋਂ ਡਰਦੀ, ਪੁਲਿਸ ਵੀ ਉਹਨਾਂ ਤੋਂ ਡਰਦੀ, ਨਹੀਂ ਕਿਸੇ ਪਰਵਾਹ, ਨਹੀਂ ਕਿਸੇ ਪਰਵਾਹ। ਉੱਠ ਨੀ ਮਾਏ ਸੁੱਤੀਏ, ਮੇਰਾ ਕਰ ਦੇ ਨਿਕਾਹ। ਪਹਿਲਾਂ ਤੈਨੂੰ ਲੁੱਟਦੇ, ਪਹਿਲਾਂ ਤੈਨੂੰ ਲੁੱਟਦੇ, ਫਿਰ ਅੱਗ ਦਿੰਦੇ ਨੇ ਲਾ, ਅੱਗ ਦਿੰਦੇ ਨੇ ਲਾ। ਅੱਧੀ ਰਾਤ ਸਿਵਾ ਬਾਲਦੇ, ਅੱਧੀ ਰਾਤ ਸਿਵਾ ਬਾਲਦੇ, ਕਰ ਦਿੰਦੇ ਨੇ ਸੁਆਹ, ਕਰ ਦਿੰਦੇ ਨੇ ਸੁਆਹ। ਸਬੂਤ ਸਭ ਮਿਟਾਉਂਦੇ, ਸਬੂਤ ਸਭ ਮਿਟਾਉਂਦੇ, ਜ਼ਮਾਨਤ ਜਾਂਦੇ ਨੇ ਆ, ਜ਼ਮਾਨਤ ਜਾਂਦੇ ਨੇ ਆ। ਉੱਠ ਨੀ ਮਾਏ ਸੁੱਤੀਏ, ਮੇਰਾ ਕਰ ਦੇ ਨਿਕਾਹ। ਵਰ ਐਸਾ ਲੱਭਦੇ, ਵਰ ਐਸਾ ਲੱਭਦੇ, ਜੋ ਰੱਖੇ ਮਾਂ, ਜੋ ਰੱਖੇ ਮਾਂ। ਦਾਜ ਦਾ ਨਾ ਲੋਭੀ, ਦਾਜ ਦਾ ਨਾ ਲੋਭੀ, ਨਾਈ ਹੋਏ ਬੇਈਮਾਨ, ਨਾਈ ਹੋਏ ਬੇਈਮਾਨ। ਰੁੱਖੀ ਮਿੱਸੀ ਖਾ ਕੇ, ਰੁੱਖੀ ਮਿੱਸੀ ਖਾ ਕੇ ਕਰ ਲਵਾਂਗੇ ਨਿਰਵਾਹ, ਕਰ ਲਵਾਂਗੇ ਨਿਰਵਾਹ। ਗੋਸਲਾਂ ਵਾਲੇ ਦੀ ਮੰਨ ਲੈ ਤੂੰ ਸਲਾਹ, ਮੰਨ ਲੈ ਤੂੰ ਸਲਾਹ। ਉੱਠ ਨੀ ਮਾਏ ਸੁੱਤੀਏ, ਮੇਰਾ ਕਰ ਦੇ ਨਿਕਾਹ। ਹੱਥਾਂ ਵਿੱਚ ਅੱਗ ਦੀਆਂ ਬੋਤਲਾਂ, ਰੂਪ ਦੇ ਲੁਟੇਰੇ ਗਏ ਨੇ ਆ। ਖੀਸੇ ਵਿੱਚ ਤੀਲਾਂ ਦੀਆਂ ਡੱਬੀਆਂ, ਲੰਬੂ ਦੇਣਗੇ ਲਾ। ਉੱਠ ਨੀ ਮਾਏ ਸੁੱਤੀਏ, ਮੇਰਾ ਕਰ ਦੇ ਨਿਕਾਹ, ਮੇਰਾ ਕਰ ਦੇ ਨਿਕਾਹ। ਧੰਨਵਾਦ।
ਵਾਹ ਜੀ, ਬਹੁਤ ਖੂਬ, ਬਹੁਤ।
ਇਹ ਕਵਿਤਾ ਨਾ ਜਿਹੜੀ ਕੁੜੀ ਹਾਲਤ ਰਾਤ ਵਿੱਚ।